ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਬਾਈ, ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਦੀ ਵੀਡੀਓ ਨਾ ਉਹਨਾਂ ਵੀਰਾਂ ਵਾਸਤੇ ਆ ਜਿਨ੍ਹਾਂ ਦੇ ਘਰ ਦੇ ਵਿੱਚ ਥੋੜੀ ਬਹੁਤੀ ਵੀ ਜਗ੍ਹਾ ਨਾ, ਤਾਂ ਉਹ ਇੱਕ ਵਧੀਆ ਪੈਸੇ ਕਮਾ ਸਕਦੇ ਨੇ, ਵਧੀਆ ਅਲੱਗ ਤੋਂ ਆਪਣੀ ਇਨਕਮ ਜਨਰੇਟ ਕਰ ਸਕਦੇ ਨੇ। ਬਾਈ, ਦੇਖ ਸਕਦੇ ਹੋ ਆਪਣੇ ਕੋਲੇ ਨਾ ਇੱਕ ਖਾਲੀ ਪਲਾਟ ਸੀ, ਉਹਦੇ ਵਿੱਚ ਆਪਾਂ ਨੇ ਅੱਜ ਤੋਂ ਕੁਛ ਟਾਈਮ ਪਹਿਲਾਂ ਨਾ, ਮੰਨ ਕੇ ਚੱਲੋ 5-10 ਬਰਡ ਤੋਂ ਸ਼ੁਰੂਆਤ ਕੀਤੀ ਸੀ। ਸੱਚ ਦੱਸਾਂ ਤਾਂ ਦੋ ਮੁਰਗੇ ਲਿਆ ਕੇ ਰੱਖੇ ਸੀ, ਚੂਚੇ ਸੀ, ਤਾਂ ਉੱਥੋਂ ਹੌਲੀ ਹੌਲੀ ਸ਼ੌਂਕ ਪਾਇਆ। ਤਾਂ ਉਦੋਂ ਦਾ ਸਫ਼ਰ ਥੋੜ੍ਹਾ ਜਿਹਾ ਮੈਂ ਸਫ਼ਰ ਦੱਸੂੰਗਾ ਅਤੇ ਅੱਜ ਦੀ ਕੰਡੀਸ਼ਨ ਦੱਸੂੰਗਾ ਵੀ ਕਿੰਨਾ ਕੁਛ ਆਪਾਂ ਨੂੰ ਬਚ ਰਿਹਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਠੀਕ ਹੈ ਜੀ। ਅਤੇ ਬਕਾਇਦਾ ਮੈਂ ਆਪਣੇ ਬਾਰੇ ਦੱਸਦਾ, ਮੈਂ ਅਸਲ ਦੇ ਵਿੱਚ ਜੋਬ ਕਰਦਾ ਅਤੇ ਨਾਲ ਮੈਂ ਸ਼ੌਂਕੀਆ ਤੌਰ 'ਤੇ ਦੋ ਜਿਹੜੇ ਚਿਕਸ ਸੀਗੇ ਉਹ ਰੱਖ ਲਏ ਸੀ। ਅਤੇ ਹੌਲੀ ਹੌਲੀ ਕਰਦੇ ਕਰਾਉਂਦੇ ਕਦੇ 10 ਆ ਗਏ, ਕਦੇ 20 ਆ ਗਏ, ਕਰਦੇ ਕਰਦੇ ਮੇਰੇ ਕੋਲੇ ਨਾ ਬਹੁਤ ਸਾਰੇ ਚਿਕਸ ਹੋ ਗਏ। ਅੱਜ ਦੀ ਡੇਟ ਦੀ ਗੱਲ ਕਰਾਂ ਤਾਂ ਮੈਂ ਜ਼ਿਆਦਾ ਨਹੀਂ, ਸਿਰਫ 50 ਕੁ ਆਪਣੇ ਕੋਲੇ ਬਰਡ ਨੇ ਅਤੇ ਇਹਨਾਂ ਨਾਲ ਆਪਾਂ ਨੇ ਪੋਲਟਰੀ ਫਾਰਮਿੰਗ ਸ਼ੁਰੂ ਕੀਤਾ ਹੋਇਆ ਹੈ ਅਤੇ ਨਾਲ ਇੱਕ ਆਹ ਕੇਜ ਤਿਆਰ ਕੀਤਾ ਸੀ। ਅਤੇ ਬਾਈ ਜੀ, ਤੁਸੀਂ ਵੀ ਜੇ ਤੁਹਾਡੇ ਘਰ ਦੇ ਵਿੱਚ ਇੱਕ ਥੋੜ੍ਹੀ ਬਹੁਤੀ ਜਗ੍ਹਾ, ਉੱਥੇ ਤੁਸੀਂ ਰੱਖ ਸਕਦੇ ਹੋ, ਜ਼ਿਆਦਾ ਟਾਈਮ ਨਹੀਂ ਦੇਣਾ ਪੈਂਦਾ ਅਤੇ ਇੱਕ ਬਜ਼ੁਰਗ ਜਾਂ ਬੱਚਾ ਵੀ ਇਹਨਾਂ ਨੂੰ ਸੰਭਾਲ ਸਕਦਾ ਆ। ਬਾਕੀ ਇਹਨਾਂ ਨੂੰ ਜ਼ਿਆਦਾ ਇਹਨਾਂ ਦਾ ਧਿਆਨ ਦੇਣ ਦੀ ਲੋੜ ਨਹੀਂ ਪੈਂਦੀ, ਦੋ ਟਾਈਮ ਆਪਾਂ ਇਹਨਾਂ ਨੂੰ ਫੀਡ ਪਾ ਕੇ ਇਹਨਾਂ ਨੂੰ ਪਾਲ ਸਕਦੇ ਹਾਂ। ਇਹ ਜ਼ਿਆਦਾ ਜਿਵੇਂ ਹੋਰ ਬਾਕੀ ਪਸ਼ੂਆਂ ਨਾਲੋਂ ਜਾਂ ਹੋਰ ਜਾਨਵਰਾਂ ਨਾਲੋਂ ਪਾਲਣੇ ਥੋੜ੍ਹੇ ਜਿਹੇ ਸੌਖੇ ਹੁੰਦੇ ਨੇ। ਬਸ ਥੋੜ੍ਹਾ ਜਿਹਾ ਇਹਨਾਂ ਬਾਰੇ ਧਿਆਨ ਦੇਣਾ ਹੁੰਦਾ ਕਿ ਥੋੜ੍ਹਾ ਬਹੁਤਾ ਸਿੱਖਿਆ ਹੋਣਾ ਚਾਹੀਦਾ ਬੰਦਾ, ਫਿਰ ਇਹਨੂੰ ਪ੍ਰੋਪਰ ਸੰਭਾਲ ਸਕਦਾ। ਜੇ ਮੈਂ ਗੱਲ ਕਰਾਂ ਇਹਨਾਂ 'ਤੇ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ ਪੈਣੀ, ਇਹ ਤਾਂ ਥੋੜ੍ਹਾ ਜਿਹਾ ਗਲਤ ਹੋ ਜਾਊਗਾ, ਥੋੜ੍ਹਾ ਬਹੁਤਾ ਦੇਣਾ ਪੈਂਦਾ ਆ, ਪਰ ਐਵੇਂ ਨਹੀਂ ਹੈਗਾ ਕਿ ਬਾਕੀਆਂ ਨਾਲੋਂ ਸੌਖਾ ਹੋ ਜਾਂਦਾ ਵੀਰ ਇਹਨਾਂ ਦਾ। ਮੈਂ ਦੱਸ ਦਿੰਦਾ ਕਿਵੇਂ ਤੁਸੀਂ ਇਹਨਾਂ ਨੂੰ ਪਾਲ ਸਕਦੇ ਹੋ ਅਤੇ ਕਿੱਦਾਂ ਕਿੱਦਾਂ ਰੱਖ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਛੋਟੀ ਮੋਟੀ ਜਗ੍ਹਾ ਲੱਭੋ, ਉੱਥੇ ਤੁਸੀਂ ਇਹਨਾਂ ਦਾ ਰਹਿਣ ਦਾ ਪ੍ਰਬੰਧ ਕਰੋ। ਹੋ ਸਕਦਾ ਤਾਂ ਇੱਦਾਂ ਦਾ ਪਲਾਟ ਖਾਲੀ ਆ, ਤਾਂ ਤੁਸੀਂ ਉੱਥੇ ਇਹਨਾਂ ਨੂੰ ਪਾਲ ਸਕਦੇ ਹੋ। 10 ਤੋਂ 20 ਤੋਂ ਸ਼ੁਰੂਆਤ ਕਰ ਸਕਦੇ ਹੋ ਤੁਸੀਂ। ਤੁਹਾਡੇ ਆਲੇ ਦੁਆਲੇ ਦੇ ਜਿਹੜੇ ਗੁਆਂਢੀ ਨੇ, ਲੋਕ ਨੇ, ਉਹ ਉਹਨਾਂ ਨੂੰ ਪਤਾ ਲੱਗੂਗਾ ਕਿ ਤੁਸੀਂ ਮੁਰਗੇ ਰੱਖਦੇ ਹੋ ਦੇਸੀ, ਤੁਸੀਂ ਖੁੱਲ੍ਹੇ ਦੇ ਵਿੱਚ ਫਾਰਮਿੰਗ ਕਰਦੇ ਹੋ, ਤਾਂ ਤੁਹਾਡੀ ਜਿਹੜੀ ਆਂਡਿਆਂ ਦੀ ਡਿਮਾਂਡ ਹੌਲੀ ਹੌਲੀ ਵਧਣ ਲੱਗ ਜੂਗੀ। ਜਿਉਂ ਜਿਉਂ ਆਂਡਿਆਂ ਦੀ ਡਿਮਾਂਡ ਵਧੂਗੀ, ਉਵੇਂ ਤੁਸੀਂ ਆਪਣਾ ਬਿਜ਼ਨਸ ਨੂੰ ਗਰੋ ਕਰੋ, ਬਰਡ ਨੂੰ ਹੋਰ ਜ਼ਿਆਦਾ ਪਾਓ ਅਤੇ ਐਗ ਪ੍ਰੋਡਕਸ਼ਨ ਹੋਰ ਵਧਾ ਲਓ। ਬਾਈ ਗੱਲ ਕਰਾਂ, ਹੁਣ ਦੇਖ ਸਕਦੇ ਹੋ ਤੁਸੀਂ ਸਾਹਮਣੇ ਮੇਰੇ ਕੋਲੇ ਨਾ ਇੱਕ ਕੇਜ ਆ, ਹੁਣ ਇਹਦੇ ਉੱਤੇ ਵੀ ਖਰਚਾ ਆ ਜਾਂਦਾ। ਤਾਂ ਜਿਹਨੇ ਬਈ ਕਰਨਾ ਹੁੰਦਾ ਉਹ ਛੋਟੇ ਥੋੜ੍ਹੇ ਬਹੁਤੇ ਤੋਂ ਸਕੀਮ ਲਾ ਕੇ ਕਰ ਲੈਂਦਾ। ਜਿਵੇਂ ਹੁਣ ਮੈਂ ਇੱਕ ਨਾ ਦਿਖਾ ਦਿੰਦਾ ਤੁਹਾਨੂੰ, ਇੱਕ ਨਾ ਆਪਣੇ ਕੋਲੇ ਆ ਇਹ ਇੱਕ ਪਲੰਗ ਕਹਿ ਲੈਂਦੇ ਹਾਂ ਜਿਹਨੂੰ ਹੈ ਨਾ, ਪੁਰਾਣੇ ਟਾਈਮਾਂ 'ਚ ਇਹ ਲੱਕੜ ਦੀ ਬਣਦੀ ਹੁੰਦੀ, ਲੱਕੜ ਦੀ ਹੁੰਦੀ ਆ, ਬੈੱਡ ਟਾਈਪ ਪੁਰਾਣਾ ਹੈ ਨਾ। ਅਤੇ ਇਹ ਬੈੱਡ ਫਾਲਤੂ ਪਿਆ ਸੀ, ਖਰਾਬ ਸੀਗਾ, ਗਲ ਰਿਹਾ ਸੀ, ਪਲਾਈ ਇਹਨੂੰ ਸਿੱਟਣ ਲੱਗੇ ਸੀ, ਤਾਂ ਮੈਂ ਵੈਸੇ ਹੀ ਪਤਾ ਨਹੀਂ ਦਿਮਾਗ 'ਚ ਕੀ ਆਇਆ, ਮੈਂ ਚੱਕ ਲਿਆ ਇਹਨੂੰ। ਅਤੇ ਇੱਕ ਆਹ ਚੁਗਾਠ ਪਈ ਸੀ, ਚੁਗਾਠ ਕਹਿ ਰਿਹਾ ਸੋਰੀ, ਦਰਵਾਜ਼ਾ ਜਿਹਾ ਪਿਆ ਸੀ, ਇਹਦੇ ਆ ਹੈ ਨਹੀਂ ਗੇ। ਅਤੇ ਕਿੱਲਾਂ ਨਾਲ ਦੇਖੋ ਮੈਨੇ ਆਪ ਹੀ ਠੋਕ ਕੇ ਨਾ ਇਹਨੂੰ ਆਹ ਤਿਆਰ ਕਰ ਲਿਆ। ਅਤੇ ਇੱਧਰਲੇ ਪਾਸੇ ਮੈਂ ਇੱਟਾਂ ਲਾਤੀਆਂ, ਇੱਧਰਲੇ ਪਾਸੇ ਵੀ ਇੱਟਾਂ ਲਾਤੀਆਂ, ਐਂ ਜਾਲੀ ਰੱਖ ਕੇ, ਆ ਜਾਲੀ ਫਾਲਤੂ ਪਈ ਸੀ, ਜਾਲੀ ਰੱਖ ਕੇ ਸਪੋਰਟਾਂ ਲਾ ਕੇ ਆ ਇੱਟਾਂ ਲਾਤੀਆਂ। ਬਾਕੀ ਇੱਥੇ ਬਈ ਇੱਕ ਜਾਲੀ ਹੋਰ ਪਈ ਆ ਮੇਰੇ ਕੋਲ, ਆਹ ਪਈ ਆ। ਸ਼ਾਮ ਨੂੰ ਬੰਦ ਕਰਨਾ ਹੁੰਦਾ, ਜਾਲੀ ਲਾ ਕੇ ਨਾ ਦੋ ਚਾਰ ਇੱਟਾਂ ਲਾ ਕੇ ਇਹਨਾਂ ਨੂੰ ਬੰਦ ਕਰ ਦਿੰਦਾ ਸੀ। ਇੱਦਾਂ ਮੈਂ 10 ਕੁ ਬਰਡ ਤੋਂ ਸ਼ੁਰੂਆਤ ਕਰੀ। ਉਸ ਤੋਂ ਬਾਅਦ ਆਹ ਜਿਹੜਾ ਉਹ ਆਪਣਾ ਫਰੀ ਰੇਂਜ ਏਰੀਆ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਛੱਡ ਦਿੰਦਾ ਸੀ। ਪੈਸੇ ਹੁੰਦੇ ਨਹੀਂ ਸੀ ਤਾਂ ਇੱਦਾਂ ਕੰਮ ਸ਼ੁਰੂ ਕਰਿਆ। ਥੋੜ੍ਹੇ ਬਹੁਤੇ ਪੈਸੇ ਮਿਲੇ, 3-4 ਹਜ਼ਾਰ ਰੁਪਏ ਦਾ, ਯਾਨੀ ਕਿ 3 ਰੁਪਏ ਸਕੁਏਅਰ ਫੁੱਟ ਨੂੰ ਆਹ ਨੈੱਟ ਸੀ। ਪਤਾ ਨਹੀਂ 21, ਪਤਾ ਨਹੀਂ 2500 ਦੇ ਕਰੀਬ ਮੈਨੇ ਆਹ ਨੈੱਟ ਲਿਆਇਆ ਸੀ। ਇਹਦੀ ਲੰਬਾਈ ਚੌੜਾਈ ਦੀ ਗੱਲ ਕਰਾਂ ਤਾਂ 10 ਫੁੱਟ ਇਹ ਉੱਚਾ ਹੈ, ਬਾਕੀ 5 ਫੁੱਟ ਆਹ ਲਾ ਲਓ ਤੁਸੀਂ, ਹੈ ਨਾ, 4-5 ਫੁੱਟ, ਅਤੇ 15 ਫੁੱਟ ਇਹਦੀ ਉਚਾਈ ਹੋ ਗਈ। ਵੈਸੇ ਮੈਂ ਇਹਦੀ ਨੈੱਟ ਦੀ ਇਕੱਲੇ ਦੀ ਗੱਲ ਕਰਾਂ ਤਾਂ 10 ਫੁੱਟ ਉਚਾਈ ਆ ਅਤੇ ਲੰਬਾਈ ਦੀ ਗੱਲ ਕਰਾਂ 70 ਫੁੱਟ ਇਹਦੀ ਲੰਬਾਈ ਆ। ਤਾਂ ਮੈਂ ਬਾਉਂਡਰੀ ਕਰਤੀ ਇਹਦੀ ਆਲੇ ਦੁਆਲੇ ਅੱਜ ਤੋਂ 2-3 ਸਾਲ ਪਹਿਲਾਂ, ਅਤੇ ਹਾਲੇ ਤੱਕ ਵਧੀਆ ਚੱਲੀ ਜਾਂਦਾ। ਮਾੜਾ ਮੋਟਾ ਫਟਿਆ, ਉਹ ਕੋਈ ਦਿੱਕਤ ਨਹੀਂ, ਉੱਥੇ ਆਪਾਂ ਰਿਪੇਅਰ ਕਰ ਲਾਂਗੇ। ਅਤੇ ਬਈ ਹੁਣ ਇਹ ਆਪਾਂ ਨੂੰ 3 ਸਾਲ ਵਧੀਆ ਚੱਲਿਆ ਆ। 2100 ਰੁਪਏ ਦਾ ਮੇਰੇ ਹਿਸਾਬ ਨਾਲ ਇਹ ਨੈੱਟ ਆਇਆ ਸੀ, ਅਤੇ ਮੁੜ ਕੇ ਆਪਾਂ ਨੇ ਕੋਈ ਫਾਲਤੂ ਖਰਚਾ ਕਰਿਆ ਨਹੀਂ। ਬਾਕੀ ਫੀਡ ਦੀ ਗੱਲ ਕਰਾਂ, ਫੀਡ ਲਿਆਉਂਦੇ ਸੀ, ਘਾਹ ਥੱਲੇ ਬਹੁਤ ਸੀ। ਘਾਹ ਦੀ ਗੱਲ ਕਰਾਂ, ਦੇਖੋ ਹੁਣ ਕਿੰਨਾ ਸਾਫ਼ ਆ ਨਾ। ਆ ਤੁਸੀਂ ਬਾਹਰਲੇ ਪਾਸੇ ਹਿਸਾਬ ਲਾ ਲਓ, ਆਹ ਹਾਲ ਸੀ ਅੰਦਰ ਇਹਦਾ। ਬਾਕੀ ਉਹ ਪਰਲੇ ਪਾਸੇ ਦੇਖ ਲਓ ਤੁਸੀਂ, ਆਹ ਹਾਲ ਸੀ ਅੰਦਰ ਇੱਥੇ, ਇੰਨਾ ਬੁਰੇ ਹਾਲ ਸੀ ਬਈ। ਆਹ ਦੇਖੋ, ਐਡਾ ਐਡਾ ਘਾਹ ਸੀ ਇਹਦੇ ਅੰਦਰ। ਜਦੋਂ ਆਪਾਂ ਨੇ ਇਹ ਰੱਖੇ ਨੇ ਤਾਂ ਇਹ ਸਫਾਈ ਕਰ ਦਿੰਦੇ ਨੇ, ਪੱਤਾ ਵੀ ਗਿਰਦਾ ਉਹ ਵੀ ਚੱਕ ਕੇ ਇਹ ਨਾਲ ਦੀ ਨਾਲ ਇੱਕ ਪੱਤਾ ਖਾ ਲੈਂਦੇ ਨੇ, ਤਾਂ ਅੰਦਰੋਂ ਸਫਾਈ ਹੋ ਜਾਂਦੀ ਆ। ਤਾਂ ਬਹੁਤਾ ਖਰਚਾ ਨਹੀਂ ਆਉਂਦਾ। 10 ਕੁ ਬਰਡ ਲੈ ਕੇ ਆਓ, ਥੋੜ੍ਹੀ ਬਹੁਤੀ ਉਹਨਾਂ ਦੀ ਫੀਡ ਲੈ ਕੇ ਆਓ। ਜੇ ਤੁਹਾਡੇ ਕੋਲ ਇੱਦਾਂ ਦੇ ਪਲਾਟ ਹੈਗਾ ਤਾਂ ਉਹਦੀ ਸਫਾਈ ਕਰਨ ਦੀ ਲੋੜ ਨਹੀਂ, ਕੱਖ ਕੰਡਾ ਵੱਢਣ ਦੀ ਲੋੜ ਨਹੀਂ, ਉੱਥੇ ਪਾਓ, ਸਾਰਾ ਇਹ ਆਪ ਹੀ ਸਾਫ਼ ਕਰ ਦੇਣਗੇ। ਜਿੱਥੇ ਜਿੱਥੇ ਤੱਕ ਇਹਨਾਂ ਦੀ ਪਹੁੰਚ ਆ, ਉੱਥੇ ਉੱਥੇ ਤੱਕ ਇਹ ਮੈਂ ਕਹਿੰਦਾ ਜਮੀ ਸਾਫ਼ ਕਰ ਦੇਣਗੇ। ਆਹ ਦੇਖ ਲਓ, ਪੱਤੇ ਹੈ ਨਹੀਂ ਇਹਦੇ, ਮੈਂ ਨੀਚੇ ਕਰੇ ਹੋਏ ਨੇ। ਬਾਕੀ ਉੱਪਰ ਦੇਖੋ, ਤੁਹਾਨੂੰ ਪੱਤੇ ਮਿਲ ਜਾਣਗੇ ਦੇਖਣ ਨੂੰ। ਜੇ ਆਹ ਟਾਹਣੀ ਆ ਮੰਨ ਲਓ, ਹੁਣ ਆਹ ਟਾਹਣੀ ਮੈਂ ਥੱਲੇ ਕਰਤੀ ਸੀ, ਆਹ ਟਾਹਣੀ ਵੀ ਇਹਨਾਂ ਨੇ ਮੰਨ ਕੇ ਚੱਲੋ ਖਾ ਪੀ ਲਈ, ਸਾਰੇ ਖਾ ਗਏ ਪੱਤੇ। ਅਤੇ ਇੱਦਾਂ ਤੁਸੀਂ ਪਾਲ ਸਕਦੇ ਹੋ, ਵਧੀਆ ਇਨਕਮ ਤੁਸੀਂ ਕਮਾ ਸਕਦੇ ਹੋ। ਆਂਡੇ ਦਾ ਰੇਟ ਸ਼ੁਰੂਆਤੀ ਤੌਰ 'ਤੇ 15 ਰੁਪਏ ਕਰ ਸਕਦੇ ਹੋ, 10 ਰੁਪਏ ਕਰਨਾ 10 ਰੁਪਏ ਕਰ ਦਿਓ, ਪਰ 15 ਰੁਪਏ ਮੈਂ ਇੱਕ ਜਾਇਜ਼ ਰੇਟ ਰੱਖਦਾ, ਕਿਉਂਕਿ ਔਰਗੈਨਿਕ ਤਰੀਕੇ ਨਾਲ ਆਪਾਂ ਪਾਲਦੇ ਹਾਂ, ਖੁੱਲ੍ਹੇ ਦੇ ਵਿੱਚ ਮੁਰਗੇ ਜਿਹੜੇ ਪਾਲਦੇ ਹਾਂ।
ਉਹਨਾਂ ਦਾ ਰੇਟ ਥੋੜ੍ਹਾ ਜਿਹਾ ਵੱਧ ਹੁੰਦਾ, ਕਿਉਂਕਿ ਆਪਣੀ ਖੁਰਾਕ ਆਪ ਚੁਣ ਕੇ ਖਾਂਦੇ ਨੇ ਅਤੇ ਦੂਜਿਆਂ ਆਂਡਿਆਂ ਨਾਲੋਂ ਜ਼ਿਆਦਾ ਥੋੜ੍ਹਾ ਜਿਹਾ ਫਾਇਦੇ ਵਾਲੇ ਹੁੰਦੇ ਨੇ। ਤਾਂ ਬਾਈ ਜੀ, ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਇੱਦਾਂ ਦਾ ਕੰਮ ਸ਼ੁਰੂਆਤ ਕਰ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਕਿ ਤੁਹਾਨੂੰ ਖਾਸ ਉਹ ਚਾਹੀਦਾ। 10 ਤੋਂ ਰੱਖ ਲਓ, 10 ਪੰਜ ਰੱਖ ਲਓ, ਦੋ ਰੱਖ ਲਓ। ਦੋ ਨੇ ਛੇੜਾ ਜਿਹਾ ਛੇੜਿਆ ਸੀ ਬਾਈ, ਅੱਜ ਦੇਖ ਲਓ ਕਿੰਨੇ ਨੇ। ਇਹ ਤਾਂ ਹਲੇ ਘਟਾ ਤੇ ਮੈਂ ਸੇਲ ਕਰਤੇ। ਮੇਰੇ ਕੋਲੇ 150 ਤਾਂ ਹੁੰਦਾ ਹੀ ਆ ਬਰਡ, ਤਾਂ ਮੈਂ ਹੁਣ ਥੋੜ੍ਹਾ ਜਿਹਾ ਘਟਾਇਆ ਹੋਇਆ। ਇਸ ਵਾਰੀ ਥੋੜ੍ਹੀ ਜਿਹੀ ਪਲੈਨਿੰਗ ਹੋਰ ਸੀ, ਤਾਂ ਅੱਗੇ ਵਧਣ ਲਈ ਥੋੜ੍ਹਾ ਜਿਹਾ ਮੈਂ ਘਟਾਏ ਆ ਵੀ ਲੰਬੀ ਛਾਲ ਮਾਰਨੀ ਆ, ਥੋੜ੍ਹਾ ਜਿਹਾ ਪਿੱਛੇ ਹਟਣਾ ਪੈਂਦਾ ਲੰਬੀ ਛਾਲ ਵਾਸਤੇ, ਤਾਂ ਕਰਕੇ ਮੈਂ ਇਹ ਚੀਜ਼ਾਂ ਕਰੀਆਂ ਨੇ ਬਾਈ। ਬਾਕੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਪੰਜਾਬ ਪਟਿਆਲਾ ਤੋਂ ਪੋਲਟਰੀ ਫਾਰਮਿੰਗ ਕਰਦਾ, ਤੁਸੀਂ ਕਿੱਥੋਂ ਕਰਦੇ ਹੋ ਜਾਂ ਸ਼ੁਰੂ ਕਰਨਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਬਾਏ ਬਾਏ।